ਪੰਜ ਦੇ ਦੋ ਨੇ ਇਹ, ਤਾਂ ਹੀ ਸਸਤੇ ਲਾਏ ਹੋਏ ਇਹਨਾਂ ਨੇ।
ਅੱਛਾ।
ਆਓ ਅੰਦਰ, ਆਪਾਂ ਉੱਥੇ ਇੱਕ ਵਾਰ ਗੇੜਾ ਕੱਢਦੇ ਹਾਂ, ਆਓ।
ਲਓ, ਸਬਜ਼ੀ ਮੰਡੀ ਦੇਖਦੇ ਹਾਂ ਆਪਾਂ। ਇਹ ਆਹ ਦੇਖੋ ਐਵੋਕਾਡੋ ਤੇ ਅੱਛਾ, ਇਹ ਲੈ ਫਰਕ ਪੈ ਗਿਆ।
3.5 ਦੀ ਪਰ ਗੋਭੀ ਦੇਖੋ।
ਅੱਛਾ। ਅੱਛਾ, ਇਹ 3.5 ਦੀ ਇੱਕ ਹੈ।
ਗੋਭੀ ਦੇਖੋ।
ਵਾਕਈ ਵਾਕਈ ਫੁੱਲ ਬਹੁਤ ਜ਼ਬਰਦਸਤ ਹੈ, ਹਨਾ?
ਆਹ ਫਰਕ ਹੈ ਬਸ।
ਬਰੋਕਲੀ 4.5 ਦੀ। ਇਹ ਇੱਕ ਫੁੱਲ ਆ 4.5 ਦਾ?
ਕਿਲੋ ਜੀ, ਕਿਲੋ।
ਅੱਛਾ, ਇਹ ਕਿਲੋ ਹੈ। ਅੱਛਾ, ਕੇਜੀ। ਅੱਛਾ।
ਹਾਂਜੀ, ਉਹ ਇੱਕ ਫੁੱਲ ਆ 3.5 ਦਾ।
ਇੱਕ ਫੁੱਲ। ਇਹ 2.70 ਦਾ ਇੱਕ ਫੁੱਲ। ਇਹ ਅੱਧਾ ਕੱਟ ਕੇ ਰੱਖੇ ਹੋਏ ਨੇ। ਕੱਦੂ ਦੇਖੋ ਤੁਸੀਂ, ਜਿਵੇਂ ਫੁੱਟਬਾਲਾਂ ਹੋਣ ਇੱਕ ਵਰਗੇ ਗੋਲ ਗੋਲ ਐਨ। ਤੇ ਆਹ ਸਬਜ਼ੀਆਂ ਹੁਣ ਸਾਰੀਆਂ ਦੇਖ ਲਈਏ ਆਪਾਂ। ਸਬਜ਼ੀਆਂ ਦੇਖ ਲਓ, ਧਨੀਆ ਦੇਖੋ, ਧਨੀਆ ਤੁਸੀਂ, ਕਮਾਲ ਦੀ ਗੱਲ ਆ, ਬਿਲਕੁਲ ਪੈਕਟ ਬੰਦ ਆ ਹਰ ਚੀਜ਼। ਇਹਨਾਂ ਦਾ ਲਿਫਾਫਿਆਂ ਦਾ ਸਿਸਟਮ ਵੀ ਵਧੀਆ ਹੈ, ਹਨਾ? ਇੱਥੋਂ ਖੋਲ੍ਹ ਲਓ।
ਇੱਥੋਂ ਖੋਲ੍ਹ ਦੇਣਾ।
ਆ ਨਿਕਲਿਆ। ਕੀ ਰੇਟ ਦੇ ਨੇ ਟਮਾਟਰ ਜੀ? 3.5 ਰੁਪਏ ਕਿਲੋ।
ਪਰ ਆਹ ਦੇਖੋ ਨਾ ਤੁਸੀਂ।
ਟਮਾਟਰ ਵੀ ਸਿਰੇ ਦਾ ਹੀ ਹੈ।
ਟੱਚ ਕਰਕੇ ਦੇਖੋ ਟਮਾਟਰ ਨੂੰ।
ਹਾਂ, ਵਾਕਈ।
ਐ ਟਾਈਟ ਪਿਆ ਟਮਾਟਰ ਪੂਰਾ ਵਧੀਆ। ਆਹ ਲੈਂਦੇ ਆ।
ਆਹ ਫਰੂਟ ਦੇਖ ਲਓ, ਅੰਗੂਰ।
ਕਰਕੇ ਆਪੇ ਪੈਸੇ।
ਇਹ ਇਹਨੇ ਵੇਟ ਵੀ ਆਪੇ ਕਰ ਦੇਣਾ।
ਆਪਣਾ ਜੀ, ਆਹ ਦੇਖੋ ਚੌਕਾ।
ਅੱਛਾ, ਟਮਾਟਰ ਲੱਭ ਲਏ।
ਹਾਂਜੀ, ਆਹ ਦੇਖੋ।
ਇਹ ਵਾਲੇ, ਓਕੇ।
ਹਾਂ, ਇਹਨੇ ਆਪੇ ਤੋਲ ਲਿਆ, ਉਹ ਦੇਖੋ, 3 ਰੁਪਏ 24 ਦੇ ਹੋ ਗਏ।
3 ਰੁਪਏ 24 ਪੈਸੇ ਦੇ, ਵਾਹ।
ਠੀਕ ਹੈ।
ਅੱਛਾ, ਗੋਭੀ ਆ ਗਈ ਉਹਦੇ ਤੇ।
ਕੁਆਂਟੀਟੀ।
ਇੱਕ। ਓਕੇ।
ਠੀਕ ਹੈ ਜੀ, ਉਹ ਦੇਖੋ, 3.5 ਦਾ ਲੱਗ ਗਿਆ।
3.5 ਦਾ ਲੱਗ ਗਿਆ। ਵਾਹ, ਕਿਆ ਬਾਤ ਹੈ! ਦੇਖੋ ਪਪੀਤਾ, ਕਿਆ ਆ, ਹਰ ਚੀਜ਼ ਪਈ ਆ। ਅੰਬ ਦੇਖੋ ਪਿਆ ਹੈ ਜੀ, ਅੰਬਾਂ ਦੀਆਂ ਕਿਸਮਾਂ ਕਈ ਨੇ। ਬਹੁਤ ਸਬਜ਼ੀਆਂ, ਫਲ ਪਿੱਛੇ ਤੱਕ ਪਏ ਆ।
ਆਹ ਦੇਖੋ, ਤੁਹਾਨੂੰ ਫਰਕ।
ਇਹ ਹੁਣ ਆਹ ਟਮਾਟਰ ਆ ਗਿਆ ਇੱਕ, ਇਹਦਾ ਕੀ ਰੇਟ ਆ ਜੀ? 3 ਰੁਪਏ?
4 ਰੁਪਏ ਦਾ, ਆਪਾਂ 3.5 ਦਾ ਲਿਆ। ਟਮਾਟਰ ਦਾ ਫਰਕ ਦੇਖੋ।
ਅੱਛਾ।
ਇਹ ਆਹ ਲੈ।
ਹਾਂ।
ਦੇਖੋ, ਆਹ ਦੇਖੋ, ਗੰਧਲੇ ਟਮਾਟਰ ਹੈ, ਧਾਗੇ ਨੇ।
ਗੰਧਲੇ। ਹਾਂ।
ਆਹ ਦੇਖੋ।
ਫੇਰ ਵੀ ਮਹਿੰਗਾ ਇੱਧਰ ਆ ਗਿਆ।
ਨਾਲੇ ਮਹਿੰਗਾ।
ਹਾਂ, ਇਹ ਆ ਦੇਖੋ ਅੰਬਾਂ ਦੀਆਂ ਹੋਰ ਕਿਸਮਾਂ, ਅਮਰੂਦ ਦੇਖੋ ਕਿੱਡੇ ਕਿੱਡੇ ਮੋਟੇ ਹੈ ਜੀ। ਆਹ ਵੀ ਦੇਖ ਲਈਏ ਸਬਜ਼ੀਆਂ ਹੈ ਜੀ।
ਉਹ ਦੇਖੋ ਮਿੱਟੀ ਵਾਲੇ ਆਲੂ।
ਅੱਛਾ।
ਮਿੱਟੀ ਲੱਗੀ ਉਹਨਾਂ ਨੂੰ।
ਓਕੇ।
ਆਹ ਧੋਤੇ ਹੋਏ ਨੇ।
ਅੱਛਾ, ਇਹਨਾਂ 'ਚ ਫਰਕ ਆ, ਰੇਟ ਦਾ ਵੀ ਫਰਕ ਆ।
ਥੋੜ੍ਹਾ ਜਿਹਾ ਹੋਊਗਾ। ਆਹ ਦੇਖੋ, ਆਹ ਸਾਫ਼ ਆ।
ਇਹ ਸਾਫ਼ ਆ।
ਆਹ ਦੇਖੋ।
ਇਹ ਮਿੱਟੀ ਲੱਗੀ ਹੋਈ ਹੈ ਇਹਨਾਂ ਨੂੰ।
ਮਿੱਟੀ ਲੱਗੀ ਹੈ, ਸਿੱਧੇ ਐਵੇਂ ਹੀ। ਹੁਣ ਰੱਬ ਜਾਣੇ।
ਤੇ ਮਸ਼ਰੂਮ ਦੀ ਵੈਰਾਈਟੀ ਦੇਖ ਲਓ ਇੱਥੇ, ਇੱਕ ਇਹ ਕਾਲੇ ਰੰਗ ਦੀ ਪਈ ਹੈ, ਇੱਕ ਇਹ ਪਈ ਹੈ, ਇੱਕ ਇਹ ਪਈ ਆ। ਮਸ਼ਰੂਮ ਦੀ ਵੈਰਾਈਟੀ ਬਹੁਤ ਆ। ਆਹ ਲਸਣ ਦੇਖੋ ਕਿੰਨਾ ਮੋਟਾ ਮੋਟਾ, ਆਹ ਦੇਖੋ ਹੱਥ 'ਚ ਆਉਂਦਾ।
ਬਹੁਤ ਮੋਟਾ ਮੋਟਾ ਲਸਣ ਹੈ ਜੀ, ਪੈਕ ਵਿੱਚ ਆਦਾ ਕੀ ਹੋਰ ਕੀ ਛੱਲੀਆਂ ਪਈਆਂ। ਆਹ ਫੁੱਟਾਂ ਮੈਨੂੰ ਲੱਗਦੀਆਂ, ਪੁਦੀਨਾ, ਆਹ ਕਰੇਲੇ ਲੱਗਦੇ ਜਿਵੇਂ ਹੋਰ ਵੈਰਾਈਟੀ ਹੋਵੇ। ਵੈਰਾਈਟੀ ਬਹੁਤ ਪਈ ਆ। ਆਹ ਪਹਾੜੀ ਤੋਰੀਆਂ ਹੁੰਦੀਆਂ ਜਿਹੜੀਆਂ ਕਾਲੀਆਂ ਤੋਰੀਆਂ ਆਪਣੀਆਂ। ਕਰੇਲੇ ਦੇਖੋ ਕਿੱਡੇ ਕਿੱਡੇ। ਸੇਬ ਦੀ ਵੈਰਾਈਟੀ ਦੇਖੋ ਇੱਥੇ। ਸੇਬ, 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 ਆ ਵੀ ਸੇਬ, ਆ ਵੀ ਸੇਬ, ਇਹ ਆ ਵੀ ਸੇਬ ਨੇ। ਬਹੁਤ ਜ਼ਿਆਦਾ ਵੈਰਾਈਟੀ ਹੈ। ਉੱਪਰ ਇੱਧਰ ਕੀਨੂ, ਸੰਤਰੇ, ਐਵੋਕਾਡੋ ਉੱਪਰ ਆ। ਇੱਧਰ ਹੋਰ ਚੀਜ਼ਾਂ, ਸਬਜ਼ੀਆਂ ਕਮਾਲਾਂ ਕੀਤੀਆਂ ਪਈਆਂ। ਅਨਾਰ ਦੇਖ ਲਓ, ਅੰਗੂਰ, ਸਟ੍ਰਾਬੇਰੀ, ਆਹ ਅੰਗੂਰ ਦੂਜੇ। ਹਾਂਜੀ, ਮੂੰਗਫਲੀਆਂ ਦੇਖੋ ਮੋਟੀਆਂ ਮੋਟੀਆਂ। ਅੱਛਾ, ਤਰਬੂਜ ਇਦਾਂ ਰੱਖਦੇ ਆ ਕੱਟ ਕੇ ਇਹ ਇੱਥੇ। ਸਬੂਤ ਤਰਬੂਜ ਨਹੀਂ ਹੁੰਦੇ ਮੇਰੇ ਹਿਸਾਬ ਨਾਲ। ਹੁੰਦੇ ਆ ਜੀ।